ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜੋ ਵੀ ਆਪਣੇ ਅਧਾਰ ਕਾਰਡ ਦੇ ਵਿੱਚ ਮੋਬਾਇਲ ਨੰਬਰ ਲਿੰਕ ਹੁੰਦਾ, ਉਸ ਨੂੰ ਆਪਾਂ ਕਿਸ ਤਰੀਕੇ ਨਾਲ ਪਤਾ ਕਰਨਾ ਹੈ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਆਪਾਂ ਨੂੰ ਇਹ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਕਿ ਆਪਣੇ ਅਧਾਰ ਕਾਰਡ ਦੇ ਵਿੱਚ ਕਿਹੜਾ ਮੋਬਾਇਲ ਨੰਬਰ ਲਿੰਕ ਹੈ। ਇਸ ਨੂੰ ਪਤਾ ਕਰਨ ਲਈ ਸਿਰਫ 1 ਮਿੰਟ ਦਾ ਕੰਮ ਹੈ। ਉਹ ਤੁਹਾਨੂੰ ਮੈਂ ਇਸ ਵੀਡੀਓ ਰਾਹੀਂ ਦੱਸਾਂਗਾ ਕਿ ਤੁਸੀਂ ਨੇ ਕਿਸ ਤਰੀਕੇ ਨਾਲ ਉਹ ਪਤਾ ਕਰਨਾ ਹੈ ਕਿ ਤੁਹਾਡੇ ਅਧਾਰ ਕਾਰਡ ਦੇ ਵਿੱਚ ਕਿਹੜਾ ਮੋਬਾਇਲ ਨੰਬਰ ਲਿੰਕ ਹੈ। ਆਓ ਤੁਹਾਨੂੰ ਦੱਸਦੇ ਹਾਂ। ਸੋ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਇਹੋ ਜਿਹੀਆਂ ਵੀਡੀਓ ਤੁਹਾਡੇ ਤੱਕ ਹੋਰ ਸਾਡੀਆਂ ਪਹੁੰਚਦੀਆਂ ਰਹਿਣ। ਸਭ ਤੋਂ ਪਹਿਲਾਂ ਤੁਸੀਂ ਨੇ ਆਪਣੇ ਫੋਨ ਦੇ ਵਿੱਚ, ਜਿਹੜਾ ਵੀ ਤੁਹਾਡੇ ਫੋਨ ਦੇ ਵਿੱਚ ਬਰਾਊਜ਼ਰ ਹੈ, ਉਸ ਨੂੰ ਓਪਨ ਕਰਨਾ ਹੈ। ਉਸ ਤੋਂ ਬਾਅਦ ਸਿੰਪਲੀ ਇਹਦੇ ਵਿੱਚ ਸਰਚ ਕਰਨਾ UIDAI, ਠੀਕ ਹੈ। ਅਧਾਰ ਕਾਰਡ ਦੀ ਵੈਬਸਾਈਟ ਹੈ। ਇਸ ਤੋਂ ਬਾਅਦ ਤੁਸੀਂ ਨੀਚੇ ਆਉਣਾ, ਨੀਚੇ ਤੁਹਾਨੂੰ ਡਾਊਨਲੋਡ ਆਧਾਰ ਦਾ ਆਪਸ਼ਨ ਦਿਖਾਈ ਦੇਗਾ, ਇਸ 'ਤੇ ਕਲਿੱਕ ਕਰਨਾ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਅੱਗੇ ਇਹ ਪੇਜ ਓਪਨ ਹੋਏਗਾ। ਇਸ ਤੋਂ ਬਾਅਦ ਡੈਸ਼ਬੋਰਡ 'ਤੇ ਓਕੇ ਕਰਨਾ। ਡੈਸ਼ਬੋਰਡ ਤੋਂ ਬਾਅਦ ਨੀਚੇ ਜਾਣਾ। ਸਭ ਤੋਂ ਨੀਚੇ ਜਾ ਕੇ ਤੁਹਾਨੂੰ ਨੀਚੇ ਦੋ ਆਪਸ਼ਨ ਛੱਡ ਕੇ ਤੀਸਰਾ ਕਾਲਮ ਹੈ ਜੋ ਦਿਖਾਈ ਦੇਗਾ, ਚੈੱਕ ਆਧਾਰ ਵੈਲਿਡਿਟੀ, ਠੀਕ ਹੈ। ਇਸ 'ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਇੱਥੇ ਤੁਸੀਂ ਨੇ ਆਪਣਾ ਅਧਾਰ ਕਾਰਡ ਨੰਬਰ ਐਂਟਰ ਕਰਨਾ। ਉਸ ਤੋਂ ਬਾਅਦ ਇਹ ਕੈਪਚਾ ਐਂਟਰ ਕਰਨਾ। ਦੇਖੋ, ਮੈਂ ਆਪਣਾ ਅਧਾਰ ਕਾਰਡ ਨੰਬਰ 'ਤੇ ਕੈਪਚਾ ਐਂਟਰ ਕੀਤਾ। ਉਸ ਤੋਂ ਬਾਅਦ ਪ੍ਰੋਸੀਡ 'ਤੇ ਕਲਿੱਕ ਕਰਨਾ, ਠੀਕ ਹੈ। ਪ੍ਰੋਸੀਡ 'ਤੇ ਕਲਿੱਕ ਕਰਨ ਤੋਂ ਬਾਅਦ ਜੋ ਮੇਰਾ ਮੋਬਾਇਲ ਨੰਬਰ ਲਿੰਕ ਹੈ ਮੇਰੇ ਅਧਾਰ ਕਾਰਡ ਨਾਲ, ਉਸਦੇ ਜੋ ਪਿਛਲੇ ਤਿੰਨ ਅੱਖਰ ਨੇ ਉਹ ਦਿਖਾਈ ਦੇਵੇਗਾ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਇਹ ਪਤਾ ਚੱਲ ਜਾਏਗਾ ਕਿ ਤੁਹਾਡਾ ਅਧਾਰ ਕਾਰਡ ਦੇ ਵਿੱਚ ਕਿਹੜਾ ਮੋਬਾਇਲ ਨੰਬਰ ਲਿੰਕ ਹੈ। ਸੋ ਇਸ ਵੀਡੀਓ ਦੇ ਵਿੱਚ ਜੋ ਮੈਂ ਤੁਹਾਨੂੰ ਜਾਣਕਾਰੀ ਦਿੱਤੀ, ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।